ਸਤਿ ਸ੍ਰੀ ਅਕਾਲ ਦੋਸਤੋ, ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ ਨਿਸ਼ਾਨ ਸਾਹਿਬ ਦਾ ਜਿਹੜਾ ਰੰਗ ਆ ਬਸੰਤੀ ਚੜ੍ਹਨ ਲੱਗ ਪਿਆ। ਅੱਜ ਤੋਂ ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਪਹਿਲਾਂ ਪੀਲੇ ਰੰਗ ਦਾ ਨਿਸ਼ਾਨ ਸਾਹਿਬ ਚੜ੍ਹਦਾ ਹੁੰਦਾ ਸੀ, ਜੋ ਕਿ ਤੁਸੀਂ ਸਾਰੇ ਜਾਣਦੇ ਹੀ ਹੋ। ਹੁਣ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਅੱਜ ਤੋਂ ਜਿਹੜਾ ਝੂਲਣ ਲੱਗ ਪਿਆ। ਬਹੁਤ ਹੀ ਵਧੀਆ ਦਿੱਖ, ਬਹੁਤ ਹੀ ਸੁੰਦਰ ਪਸਾਕਾ। ਸੋ ਅੱਜ ਤੋਂ ਬਾਅਦ ਜਿਸ ਨੇ ਵੀ ਪਸਾਕਾ ਨਿਸ਼ਾਨ ਸਾਹਿਬ ਦਾ ਚੜਾਉਣਾ ਹੋਵੇ, ਉਹ ਪੀਲੇ ਰੰਗ ਦਾ ਨਿਸ਼ਾਨ ਸਾਹਿਬ ਚੜਾਵੇ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ। ਸੋ ਸੰਗਤਾਂ ਦੀ ਹਾਜ਼ਰੀ ਦੇ ਵਿੱਚ ਛੋਟੇ ਨਿਸ਼ਾਨ ਸਾਹਿਬ ਦਾ ਪਸਾਕਾ ਜਿਹੜਾ ਹੈ ਉਹ ਬਸੰਤੀ ਚੜ੍ਹਦਾ ਹੋਇਆ। ਇਸੇ ਤਰ੍ਹਾਂ ਵੱਡੇ ਨਿਸ਼ਾਨ ਸਾਹਿਬ ਦਾ ਪਸਾਕਾ ਵੀ ਜਿਹੜਾ ਹੈ ਉਹ ਛੇਤੀ ਹੀ ਬਸੰਤੀ ਰੰਗ ਦਾ ਹੋ ਜਾਵੇਗਾ। ਸੋ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਬਹੁਤ ਹੀ ਖੂਬਸੂਰਤ ਝੂਲਦਾ ਹੋਇਆ ਦਿਖਾਈ ਦੇ ਰਿਹਾ ਹੈ। ਸੋ ਇੱਕ ਅਲੱਗ ਹੀ ਦਿੱਖ ਵੇਖਣ ਨੂੰ ਜਿਹੜੀ ਆ ਉਹ ਨਜ਼ਰ ਆ ਰਹੀ ਹੈ ਬਸੰਤੀ ਰੰਗ ਦੇ ਨਿਸ਼ਾਨ ਸਾਹਿਬ ਦੀ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਮੂਹ ਗੁਰੂ ਘਰਾਂ ਦੇ ਵਿੱਚ ਅਕਾਲ ਤਖਤ ਦੇ ਹੁਕਮ ਮੁਤਾਬਕ ਬਸੰਤੀ ਰੰਗ ਦੇ ਨਿਸ਼ਾਨ ਸਾਹਿਬ ਜਾਂ ਸੁਰਮਈ ਨੀਲੇ ਰੰਗ ਦੇ ਨਿਸ਼ਾਨ ਸਾਹਿਬ ਜਿਹੜੇ ਆ ਉਹ ਝੂਲਣਗੇ। ਸੋ ਵੇਖੋ ਕਿੱਡੀ ਸੋਹਣੀ ਦਿੱਖ ਹੈ ਬਸੰਤੀ ਰੰਗ ਦੇ ਨਿਸ਼ਾਨ ਸਾਹਿਬ ਦੀ। ਸੋ ਸੰਗਤਾਂ ਵੀ ਨਿਸ਼ਾਨ ਸਾਹਿਬ ਝੂਲਦਾ ਹੋਇਆ ਦੇਖ ਰਹੀਆਂ ਨੇ। ਸੋ ਧੰਨਵਾਦ ਜੀ।